ਤੁਸੀਂ ਬੜੇ ਪਿਆਰ ਨਾਲ ਸੁਣੋ। ਮੰਨ ਲਓ ਦੋ ਜਣੇ ਇੱਕ ਦੂਜੇ ਦੀ ਬਦ, ਇੱਕ ਜਣਾ ਦੂਸਰੇ ਕੋਈ ਤੀਸਰੇ ਚੌਥੇ ਪੰਜਵੇਂ ਬੰਦੇ ਦੀ ਗੱਲ ਤੁਹਾਡੇ ਨਾਲ ਕਰਦਾ ਹੈ ਵੀ ਉਹ ਫਲਾਨਾ, ਉਹ ਫਲਾਨੀ, ਉਹ ਐ, ਉਹ ਐ, ਤੇ ਤੁਸੀਂ ਐ ਕਰ ਲੈਂਦੇ ਹੋ, ਹੋਰ ਦੱਸੀ, ਹੋਰ ਦੱਸੀ, ਜਿਹਨੂੰ ਤੁਸੀਂ ਗੌਲਦੇ ਹੀ ਨਹੀਂ। ਇਹ ਤੁਹਾਡੇ ਦਿਮਾਗਾਂ 'ਚ ਇਹਨਾਂ ਨੂੰ ਡਿਟੀਰੀਓਰੇਟ ਕਰਦਾ। ਆਲੇ ਦੁਆਲੇ ਜਿੰਨੇ ਗੀਤ ਵੱਜਦੇ ਆ, ਹੈਨਾ, ਤੁਸੀਂ ਦੇਖ, ਕਿਉਂਕਿ ਕੰਨ ਹੈ ਸਾਡੇ, ਰੱਬ ਨੇ ਦਿੱਤੇ, ਸੁਣਾਂਗੇ ਤਾਂ ਸਹੀ, ਰੋਕ ਤਾਂ ਸਕਦੇ ਨਹੀਂ, ਜਿਹੜਾ ਕੁਛ ਆਈ ਜਾਂਦਾ ਸੁਣਾਂਗੇ ਤਾਂ ਸਹੀ, ਪਰ ਉਹ ਸਾਡੇ ਅੰਦਰ ਜਾ ਕੇ ਕਿੰਨਾ ਅਸਰ ਕਰਦਾ, ਕਿੰਨਾ ਬੁਰਾ ਅਸਰ ਕਰਦਾ, ਉਹ ਤੁਸੀਂ ਨਹੀਂ ਜਾਣਦੇ। ਕਹਿੰਦਾ ਮੈਂ ਬੜੇ ਵਾਰੀ ਐਗਜ਼ਾਮਪਲ ਤੁਸੀਂ ਸਾਰੇ ਧੀਆਂ ਪੁੱਤੋਂ ਰੋਜ਼ ਸੁਣਦੇ ਹੋ ਤੇ ਮੈਨੂੰ ਕੋਈ ਇੰਨੀ ਸੰਗ ਵੀ ਨਹੀਂ। ਬੜੇ ਤੁਸੀਂ ਆਰਕੈਸਟਰਾ ਤੇ ਗੀਤ ਵੱਜਦੇ ਲੋਕਾਂ ਉੱਤੇ ਡੀਜੇ ਤੇ ਵੱਜਦੇ ਦੇ ਸੁਣਦੇ ਹੋ ਤੁਸੀਂ, ਹੈ ਨਾ। ਵਿਆਹ ਹੈ ਕਿਸੇ ਕੁੜੀ ਦਾ, ਇੱਕ ਕੁੜੀ ਦਾ ਵਿਆਹ ਹੈ ਤੇ ਉੱਥੇ ਇੱਕ ਨੱਚਣ ਵਾਲਾ ਜਾਂ ਨੱਚਣ ਵਾਲਿਆਂ ਜਿਹੜੀਆਂ ਉਹ ਗੀਤ ਗਾਈ ਜਾਂਦੇ ਆ, ਮਿੱਤਰਾਂ ਦੀ ਛਤਰੀ ਤੋਂ ਉੱਡ ਗਈ। ਤੁਸੀਂ ਸੋਚ ਕੇ ਦੇਖੋ ਵੀ such kind of pollution you are getting. ਭਲਾ ਸੋਚਣ ਵਾਲੀ ਗੱਲ ਹੈ ਵੀ ਜਿਹੜੀ ਕੁੜੀ ਦਾ ਵਿਆਹ ਹੋਇਆ ਇਹ ਵੀ ਕਿਸੇ ਛਤਰੀ ਤੋਂ ਉੱਡ ਕੇ ਆਈ ਹੈ। ਕਿੱਡੀ ਮਾੜੀ ਗੱਲ ਹੈ ਤੇ ਕਿੱਡੀ ਭੈੜੀ ਗੱਲ ਹੈ ਜਿਹੜੀ ਤੁਸੀਂ ਤੁਸੀਂ ਸੁਣੀ ਜਾਂਦੇ ਹੋ। ਉਹ ਮੈਂ ਇੱਕ ਵਾਰੀ ਇਹ ਕਹਿ ਬੈਠਾ ਤੇ ਕੋਈ ਬੱਚਾ ਸਾਡੇ ਘਰ 'ਚ ਹੀ ਸੀਗਾ, ਉਹ ਮੈਨੂੰ ਕਹਿੰਦਾ ਜੀ ਇੰਨਾ ਡੀਪਲੀ ਕੌਣ ਸੋਚਦਾ ਹੈ? ਜਿਹੜੀ ਗੱਲ ਤੁਹਾਨੂੰ ਵੀ ਲੱਗਦੀ ਹੋਣੀ ਹੈ ਵੀ ਇਹਦਾ ਕੀ ਹੈ, ਪਰ ਜਿਹੜੀ ਚੀਜ਼ ਕੇਰਾਂ ਤੁਹਾਡੇ ਕੰਨ ਦੇ ਵਿੱਚ ਅੰਦਰ ਐਂਟਰ ਕਰ ਗਈ, ਦਿਮਾਗ 'ਚ ਐਂਟਰ ਕਰ ਗਈ, ਉਹਨੇ ਆਪ ਦਾ ਰੰਗ ਪੁੱਤ ਦਿਖਾਉਣਾ ਹੀ ਦਿਖਾਉਣਾ ਹਰ ਹਾਲ। ਦੂਜਾ ਪੋਲਿਊਸ਼ਨ, ਜਿਹੜੇ ਇਸੇ ਕਿਸਮ ਦਾ ਪੋਲਿਊਸ਼ਨ ਜਿਹੜਾ ਤੁਸੀਂ ਸਾਰੇ ਚੱਕੀ ਫਿਰਦੇ ਹੋ, ਚਲੋ ਸਾਰੇ ਨਹੀਂ ਕਹਿੰਦੇ ਵੀ ਬਹੁਤੇ ਚੱਕੀ ਫਿਰਦੇ ਹੋ, ਐਂ ਕਹਿ ਲਈਏ, ਉਹ ਪਤਾ ਨਹੀਂ ਕਿਉਂ, ਪਤਾ ਨਹੀਂ ਕਿੱਥੋਂ ਆਉਂਦਾ, ਮੈਨੂੰ ਨਹੀਂ ਸਮਝ ਲੱਗਦੀ ਵੀ ਤੁਹਾਡੇ 'ਚ ਇੰਨੀ ਪਤਾ ਨਹੀਂ ਕਿੱਥੋਂ ਆਕੜ ਕੋਈ ਭਰ ਕੇ ਭੇਜਦਾ ਹੈ ਵੀ ਆਹ ਸਾਰੀ ਦੀ ਸਾਰੀ ਲੈ ਜਾਓ ਤੇ ਜਾ ਕੇ ਉੱਥੇ ਬਾਬਾ ਫਰੀਦ 'ਚ ਖੰਡਾ ਦਿਓ। ਸਾਡੇ ਕੋਲੇ ਆਉਂਦੇ ਬੰਦੇ, ਤੂੰ ਲੜ ਪਿਆ ਉਹਦੇ ਨਾਲ, ਇਹ ਮੇਰੇ ਕੋਲ ਅੱਖਾਂ ਕੱਢਦਾ ਸੀ। ਪੋਲਿਊਸ਼ਨ ਹੈ, ਲੜਾਈ ਤੁਸੀਂ ਪਾਤੀ, ਉਹਦਾ ਅਸਰ ਸਾਰੇ ਸਕੂਲ ਤੇ ਨਹੀਂ, ਸਾਰੇ ਇੰਸਟੀਚਿਊਟ ਤੇ ਪੈਂਦਾ।
ਸਾਰੇ ਪਿੰਡਾਂ 'ਚ ਜਿੱਥੇ ਤੁਸੀਂ ਜਾਂਦੇ ਹੋ ਉੱਥੇ ਸਾਰੇ ਥਾਈਂ ਪੈਂਦਾ। ਭਲਾ ਸੋਚ ਕੇ ਦੇਖੋ, ਭਾਵੇਂ ਮੇਰਾ ਵਿਸ਼ਾ ਨਹੀਂ ਸੀ ਇਹ, ਮੈਨੂੰ ਔੜ ਗਈ ਗੱਲ, ਚਲੋ ਮੈਂ ਕਹਿਤੀ। ਜੇ ਆਪਾਂ ਲੜਨਾ ਹੀ ਹੁੰਦਾ ਤੇ ਫਿਰ ਘਰੇ ਰਹਿ ਕੇ ਲੜਦੇ ਆ। ਲੱਖ ਲੱਖ ਰੁਪਈਆ ਤਾਂ ਬਾਬਾ ਫਰੀਦ ਨੂੰ ਦੇਈ ਜਾਂਦੇ ਆ ਕਿ ਇੱਥੇ ਆ ਕੇ ਲੜਾਂਗੇ ਜੀ, ਪੜ੍ਹਦੇ ਤਾਂ ਹਾਂ ਨਹੀਂ, ਜਾਂ ਆਹ ਕੈਪਸੂਲ ਖਾਵਾਂਗੇ ਜੀ, ਪੜ੍ਹਦੇ ਤਾਂ ਹੈ ਨਹੀਂ। ਕਈ ਤਾਂ ਇਦੋਂ ਵੀ ਵੱਡਾ ਕੰਮ ਕਰਦੇ ਆ, ਅਜੇ ਕੱਲ੍ਹ ਪਰਸੋਂ ਹੀ ਮੈਨੂੰ ਪਤਾ ਲੱਗਿਆ ਸੀ, ਤੇ ਕਈ ਤਾਂ ਡੋਡੇ ਵੀ ਚੱਕੀ ਫਿਰਦੇ ਆ ਨਾਲ। ਕਿਤਾਬ ਘਰੇ ਲਿਆਉਂਦੇ ਆ, ਨਹੀਂ ਲਿਆਉਂਦੇ ਇਹ ਨਹੀਂ ਮੈਨੂੰ ਪਤਾ, ਕਾਪੀ ਪੈਨ ਲੈ ਕੇ ਆਉਂਦੇ ਆ ਕਿ ਨਹੀਂ ਲੈ ਕੇ ਆਉਂਦੇ ਮੈਨੂੰ ਨਹੀਂ ਪਤਾ, ਪਰ ਉਹਨਾਂ ਦੇ ਬੈਗਾਂ 'ਚ ਪੋਸਤ ਪਾਇਆ। ਲੈ ਤੁਸੀਂ ਦੱਸੋ ਇਹ ਕਿੱਥੋਂ ਆਉਂਦਾ ਸਾਰਾ ਕੁਝ? This is ਤੁਹਾਡੇ ਦਿਮਾਗਾਂ ਦਾ ਪੋਲਿਊਸ਼ਨ ਹੈ ਜਿਹੜਾ ਪਤਾ ਨਹੀਂ ਕਿੱਥੋਂ ਆਉਂਦਾ। ਆਸੇ ਪਾਸਿਓਂ ਤੁਸੀਂ, ਮੈਂ ਅਕਸਰ ਇਹ ਗੱਲ ਕਹਿਣਾ ਟੀਚਰਸ ਨਾਲ ਵੀ ਕਰਦਾ ਹੁੰਦਾ ਵੀ ਦੋ ਤਰ੍ਹਾਂ ਦੀ ਐਜੂਕੇਸ਼ਨ ਹੁੰਦੀ ਆ, ਫਾਰਮਲ ਐਜੂਕੇਸ਼ਨ ਤੇ ਇਨਫਾਰਮਲ ਐਜੂਕੇਸ਼ਨ। ਵਧੀ ਜਾਂਦਾ ਕੰਮ, ਮੈਂ ਬੰਦ ਹੀ ਕਰੂੰਗਾ ਇਹ ਤਾਂ ਮੈਡਮ। ਸਮਾਰ ਕੇ ਰਿੰਨ ਦੀ ਸਾਬਣ ਨਾਲ ਧੋ ਕੇ ਦੂਜੇ ਦਿਨ ਸਾਡੇ ਕੋਲੇ ਆ ਜਾਂਦਾ, ਜਿਹੜਾ ਕੋ ਤੁਹਾਨੂੰ ਇੱਥੋਂ ਛੇ ਘੰਟਿਆਂ 'ਚ ਪੜ੍ਹਾਇਆ।
ਛੇ ਘੰਟੇ ਬਾਹਲੇ ਕਹਿ ਤੇ ਛੇ ਘੰਟੇ ਬਹੁਤੇ ਕਹਿ ਤੇ ਤੁਸੀਂ।
ਇੱਕ ਐਗਜ਼ਾਮਪਲ ਹੈ, ਹਾਂ ਵਾਲੇ ਕਹਿ ਲਏ, ਛੇ ਘੰਟੇ ਤਾਂ ਤਾਂ ਹੋਣਗੇ ਨਾ ਜੇ ਤੁਸੀਂ ਲੈਕਚਰ ਸਾਰੇ ਲਾਓਗੇ।
ਬੈਗ ਬੈਗ ਲਾਉਂਗੇ ਕਲਾਸਾਂ।
ਸਾਰੇ ਦਰਖਤਾਂ ਦੇ ਉੱਤੇ ਬੈਗ ਟੰਗੇ ਹੋਏ ਆ, ਤੁਸੀਂ ਜਾ ਕੇ ਦੇਖ ਲਓ, ਜਿਵੇਂ ਬੱਕਰੀਆਂ ਵਾਲਿਆਂ ਦੇ ਟੰਗੇ ਹੁੰਦੇ ਨਾ ਵੀ ਆਹ ਇੱਥੇ ਆਹ ਰੋਟੀਆਂ ਟੰਗੀਆਂ ਪਈਆਂ, ਦੁੱਧ ਟੰਗਿਆ ਪਿਆ, ਐਂ ਟੰਗੇ ਪਏ ਹੁੰਦੇ। ਤੇ ਜਦੋਂ ਗੁਆਚ ਜਾਂਦਾ ਫਿਰ ਸਾਡੀਆਂ ਪੌੜੀਆਂ ਚੜ੍ਹ ਜਾਂਦਾ, ਮੇਰੀ ਜੀ ਕਿਤਾਬ ਕੱਢ ਲਈ ਕਿਸੇ ਨੇ, ਲੈ ਦੱਸ ਭਾਈ ਮੈਂ ਹੁਣ ਉੱਥੇ ਖੜ੍ਹ ਜਾਂ ਤੇਰੇ ਬੈਗ ਕੋਲੇ। ਉਹਨਾਂ ਦਾ ਕਹਿਣ ਦਾ ਮਤਲਬ ਸੀ ਕਿ ਜੇ ਛੇ ਘੰਟੇ ਵੀ ਪੜ੍ਹ ਲੈਣ ਤਾਂ ਵੀ ਬਹੁਤ ਹੈ, ਛੇ ਤੱਕ ਪੜ੍ਹਦਾ ਨਹੀਂ। ਕੋਈ ਕਹਿੰਦਾ ਜੀ ਮੇਰੇ ਤਾਂ ਇੰਨੇ ਸ਼ਾਰਟ ਹੈ ਜੀ ਲੈਕਚਰ, ਕੋਈ ਕਹਿੰਦਾ ਇੰਨੇ ਸ਼ਾਰਟ ਹੈ। ਵੀ ਪੱਚੀ ਪਰਸੈਂਟ ਤਾਂ ਪਹਿਲਾਂ ਹੀ ਛੋਟ ਦਿੱਤੀ ਵੀ ਹੈ ਤੁਹਾਨੂੰ, ਵੀ ਪੱਚੀ ਛੁੱਟੀਆਂ ਤੁਸੀਂ ਮਾਰ ਸਕਦੇ ਹੋ ਸਾਲ 'ਚ, ਪਝੱਤਰ ਪਰਸੈਂਟ ਲੈਕਚਰ ਚਾਹੀਦੇ, ਪਰ ਉਹ ਪੱਚੀਆਂ ਦਾ ਵੀ ਨਹੀਂ ਸਾਨੂੰ ਸਰਦਾ। ਇੱਕ ਕੰਪਨੀ ਨੇ ਕਹਿੰਦੇ ਕਿਤੇ ਫੈਸਲਾ ਕਰਿਆ ਵੀ ਅਸੀਂ ਸਿਰਫ ਸੋਮਵਾਰ ਨੂੰ ਦਫ਼ਤਰ ਲਾਇਆ ਕਰਾਂਗੇ, ਸਿਰਫ ਸੋਮਵਾਰ ਨੂੰ, ਬਾਕੀ ਸਾਰੇ ਦਿਨ ਛੁੱਟੀ। ਤੇ ਇੱਕ ਮੇਰੇ ਵਰਗਾ ਖੜਾ ਹੋਇਆ, ਕਹਿੰਦਾ ਜੀ ਹਰ ਸੋਮਵਾਰ ਨੂੰ ਲਾਇਆ,
ਬਾਅਦ ਮੈਂ ਚੈੱਕ ਥੋੜਾ ਹੋ ਜਾਊਗਾ।
ਉਹਦੇ 'ਚ ਕੋਈ ਛੁੱਟੀ ਨਹੀਂ। ਜਿਹੜਾ ਇੱਕ ਸੋਮਵਾਰ ਲਾਉਣਾ ਹੈ ਇਹਦੇ 'ਚ ਵੀ ਤਾਂ ਛੁੱਟੀ ਕਰੋ, ਕਮਾਲ ਕਰਦੇ ਹੋ ਤੁਸੀਂ।
ਠੀਕ ਹੈ, ਮੈਂ ਨਹੀਂ ਰਾਜੀ ਹੋ ਜਾਏਗਾ।
ਹਾਂ, ਨਹੀਂ ਤਾਂ ਲਿਆ ਨਹੀਂ
ਵੀ ਜਿਹੜੇ ਹੁਣ ਕਲਾਸ ਲੱਗਦੀ ਹੈ, ਉਹਦੇ ਚੋਂ ਪਝੱਤਰ ਪਰਸੈਂਟ ਤਾਂ ਅਸੀਂ, ਉਹ ਤਾਂ ਸਾਡਾ ਅਧਿਕਾਰ ਹੈ, ਉਹ ਤਾਂ ਅਸੀਂ ਲੈ ਲਿਆ। ਹੁਣ ਤੁਸੀਂ ਦੱਸੋ ਕੀ ਦਿੰਦੇ ਹੋ ਇਹਦੇ ਚੋਂ? ਕਿੰਨੇ ਛੱਡੋਗੇ ਹੋਰ? ਦਸ ਛੱਡੋਗੇ, ਪੰਦਰਾਂ ਛੱਡੋਗੇ, ਦੱਸੋ ਜੀ। ਫਿਰ ਕੋਈ ਕਹੂਗਾ ਜੀ ਮੈਡੀਕਲ ਲਿਆ ਦਿੰਦੇ ਆ ਜੀ, ਬਿਮਾਰ ਹੋ ਗਏ ਜੀ ਮੈਂ, ਮੇਰੀ ਲੱਤ ਦੁਖ ਗਈ ਜੀ, ਸਾਡੇ ਉਹ ਸਾਡੇ ਮੇਰੇ ਬਾਬੇ ਦੀ ਲੱਤ ਦੁਖਦੀ ਸੀ ਜੀ, ਤੇ ਤੂੰ ਦੱਸ ਲੱਤ ਘੁੱਟਣੀ ਸੀ। ਕਲਾਸ ਤੇਰੀ ਲੱਗੀ ਆ ਇੱਥੇ, ਫੀਸ ਤੂੰ ਦਿੱਤੀ ਹੈ। ਤੋ ਇਹ ਜਿਹੜਾ ਪੰਜਵੀਂ ਕਿਸਮ ਦਾ ਪ੍ਰਦੂ- ਪ੍ਰਦੂਸ਼ਣ ਹੈ ਪੁੱਤ, ਇਹ ਤੋਂ ਬਚੋ। ਮੈਂ ਬਾਹਲੀ ਲੰਮੀ ਨਹੀਂ ਗੱਲ ਕਰਦਾ, ਮੈਥੋਂ ਇੰਨੀ ਕੁ ਹੋ ਜਾਂਦੀ ਹੈ, ਮੇਰੀ ਮਜਬੂਰੀ ਆ। ਤੋ ਮੈਂ ਅੱਜ ਜਿਹੜੇ ਅਧਿਕਾਰੀ ਸਾਡੇ ਸਾਹਮਣੇ ਆਏ ਬੈਠੇ ਆ, ਮੈਂ ਉਹਨਾਂ ਨੂੰ ਸੰਸਥਾ ਵੱਲੋਂ, ਤੁਹਾਡੇ ਵੱਲੋਂ, ਸਾਰਿਆਂ ਵੱਲੋਂ ਜੀ ਆਇਆਂ ਆਖਦਾ ਕਿ ਇਹਨਾਂ ਨੇ ਸਾਨੂੰ ਇਸ ਯੋਗ ਸਮਝਿਆ ਕਿ ਇਹ ਫੰਕਸ਼ਨ, ਇਹ ਕੰਪੀਟੀਸ਼ਨ ਇੱਥੇ ਕਰਵਾਇਆ ਜਾਵੇ। ਧੰਨਵਾਦ। ਘੇਰ ਲੈਂਦਾ ਦੀ ਸਾਬਣ ਨਾਲ ਧੋ ਕੇ ਦੂਜੇ ਦਿਨ ਸਾਡੇ ਕੋਲੇ ਆ ਜਾਂਦਾ, ਜਿਹੜਾ ਕੋ ਤੁਹਾਨੂੰ ਇੱਥੋਂ ਛੇ ਘੰਟਿਆਂ 'ਚ ਪੜ੍ਹਾਇਆ।
ਛੇ ਘੰਟੇ ਬਾਹਲੇ ਕਹਿ ਦੇ, ਛੇ ਘੰਟੇ ਬਹੁਤੇ ਕਹਿ ਦੇ ਤੁਸੀਂ।
ਇੱਕ ਐਗਜ਼ਾਮਪਲ ਹੈ, ਹਾਂ ਵਾਲੇ ਕਹਿ ਲਏ, ਛੇ ਘੰਟੇ ਤਾਂ ਤਾਂ ਹੋਣਗੇ ਨਾ ਜੇ ਤੁਸੀਂ ਲੈਕਚਰ ਸਾਰੇ ਲਾਓਗੇ।
ਇੱਕ ਦਿਨ ਬਾਅਦ ਲਾਉਂਗੇ ਕਲਾਸਾਂ।
ਸਾਰੇ ਦਰਖਤਾਂ ਦੇ ਉੱਤੇ ਬੈਗ ਟੰਗੇ ਹੋਏ ਆ, ਤੁਸੀਂ ਜਾ ਕੇ ਦੇਖ ਲਓ, ਜਿਵੇਂ ਬੱਕਰੀਆਂ ਵਾਲਿਆਂ ਦੇ ਟੰਗੇ ਹੁੰਦੇ ਨਾ ਵੀ ਆਹ ਇੱਥੇ ਆਹ ਰੋਟੀਆਂ ਟੰਗੀਆਂ ਪਈਆਂ, ਦੁੱਧ ਟੰਗਿਆ ਪਿਆ, ਐਂ ਟੰਗੇ ਪਏ ਹੁੰਦੇ। ਤੇ ਜਦੋਂ ਗੁਆਚ ਜਾਂਦਾ ਫਿਰ ਸਾਡੀਆਂ ਪੌੜੀਆਂ ਚੜ੍ਹ ਜਾਂਦਾ, ਮੇਰੀ ਜੀ ਕਿਤਾਬ ਕੱਢ ਲਈ ਕਿਸੇ ਨੇ, ਲੈ ਦੱਸ ਭਾਈ ਮੈਂ ਹੁਣ ਉੱਥੇ ਖੜ੍ਹ ਜਾਂ ਤੇਰੇ ਬੈਗ ਕੋਲੇ। ਉਹਨਾਂ ਦਾ ਕਹਿਣ ਦਾ ਮਤਲਬ ਸੀ ਵੀ ਜੇ ਛੇ ਘੰਟੇ ਵੀ ਪੜ੍ਹ ਲੈਣ ਤਾਂ ਵੀ ਬਹੁਤ ਹੈ, ਛੇ ਤੱਕ ਪੜ੍ਹਦਾ ਨਹੀਂ। ਕੋਈ ਕਹਿੰਦਾ ਜੀ ਮੇਰੇ ਤਾਂ ਇੰਨੇ ਸ਼ਾਰਟ ਹੈ ਜੀ ਲੈਕਚਰ, ਕੋਈ ਕਹਿੰਦਾ ਇੰਨੇ ਸ਼ਾਰਟ ਹੈ। ਵੀ ਪੱਚੀ ਪਰਸੈਂਟ ਤਾਂ ਪਹਿਲਾਂ ਹੀ ਛੋਟ ਦਿੱਤੀ ਵੀ ਹੈ ਤੁਹਾਨੂੰ, ਵੀ ਪੱਚੀ ਛੁੱਟੀਆਂ ਤੁਸੀਂ ਮਾਰ ਸਕਦੇ ਹੋ ਸਾਲ 'ਚ, ਪਝੱਤਰ ਪਰਸੈਂਟ ਲੈਕਚਰ ਚਾਹੀਦੇ, ਪਰ ਉਹ ਪੱਚੀਆਂ ਨਾਲ ਵੀ ਨਹੀਂ ਸਾਨੂੰ ਸਰਦਾ। ਇੱਕ ਕੰਪਨੀ ਨੇ ਕਹਿੰਦੇ ਕਿਤੇ ਫੈਸਲਾ ਕਰਿਆ ਵੀ ਅਸੀਂ ਸਿਰਫ ਸੋਮਵਾਰ ਨੂੰ ਦਫ਼ਤਰ ਲਾਇਆ ਕਰਾਂਗੇ, ਸਿਰਫ ਸੋਮਵਾਰ ਨੂੰ, ਬਾਕੀ ਸਾਰੇ ਦਿਨ ਛੁੱਟੀ। ਤੇ ਇੱਕ ਮੇਰੇ ਵਰਗਾ ਖੜਾ ਹੋਇਆ ਕਹਿੰਦਾ ਜੀ ਹਰ ਸੋਮਵਾਰ ਨੂੰ ਲਾਇਆ,
ਆ ਕਹਿੰਦਾ ਚੈੱਕ ਕਰੋ ਕੋਈ।
ਉਹਦੇ 'ਚ ਕੋਈ ਛੁੱਟੀ ਨਹੀਂ। ਜਿਹੜਾ ਇੱਕ ਸੋਮਵਾਰ ਲਾਉਣਾ ਹੈ ਇਹਦੇ 'ਚ ਵੀ ਤਾਂ ਛੁੱਟੀ ਕਰੋ, ਕਮਾਲ ਕਰਦੇ ਹੋ ਤੁਸੀਂ।
ਨਹੀਂ ਆਣੀ ਹੋ ਜਾਵੇ। ਹਾਂ, ਨਹੀਂ ਤਾਂ ਲਿਆ ਨਹੀਂ।
ਵੀ ਜਿਹੜੇ ਹੁਣ ਕਲਾਸ ਲੱਗਦੀ ਹੈ ਉਹਦੇ ਚੋਂ ਪਝੱਤਰ ਪਰਸੈਂਟ ਤਾਂ ਅਸੀਂ, ਉਹ ਤਾਂ ਸਾਡਾ ਅਧਿਕਾਰ ਹੈ, ਉਹ ਤਾਂ ਅਸੀਂ ਲੈ ਲਿਆ। ਹੁਣ ਤੁਸੀਂ ਦੱਸੋ ਕੀ ਦਿੰਦੇ ਹੋ ਇਹਦੇ ਚੋਂ? ਕਿੰਨੇ ਛੱਡੋਗੇ ਹੋਰ? ਦਸ ਛੱਡੋਗੇ, ਪੰਦਰਾਂ ਛੱਡੋਗੇ, ਦੱਸੋ ਜੀ। ਫਿਰ ਕੋਈ ਕਹੂਗਾ ਜੀ ਮੈਡੀਕਲ ਲਿਆ ਦਿੰਦੇ ਆ ਜੀ, ਬਿਮਾਰ ਹੋ ਗਏ ਜੀ ਮੈਂ, ਮੇਰੀ ਲੱਤ ਦੁਖ ਗਈ ਜੀ, ਸਾਡੇ ਉਹ ਸਾਡੇ ਮੇਰੇ ਬਾਬੇ ਦੀ ਲੱਤ ਦੁਖਦੀ ਸੀ ਜੀ, ਤੇ ਤੂੰ ਦੱਸ ਲੱਤ ਘੁੱਟਣੀ ਸੀ। ਕਲਾਸ ਤੇਰੀ ਲੱਗੀ ਆ ਇੱਥੇ, ਫੀਸ ਤੂੰ ਦਿੱਤੀ ਹੈ। ਤੋ ਇਹ ਜਿਹੜਾ ਪੰਜਵੀਂ ਕਿਸਮ ਦਾ ਪ੍ਰਦੂ- ਪ੍ਰਦੂਸ਼ਣ ਹੈ ਪੁੱਤ, ਇਹ ਤੋਂ ਬਚੋ। ਮੈਂ ਬਾਹਲੀ ਲੰਮੀ ਨਹੀਂ ਗੱਲ ਕਰਦਾ, ਮੈਥੋਂ ਇੰਨੀ ਕੁ ਹੋ ਜਾਂਦੀ ਹੈ, ਮੇਰੀ ਮਜਬੂਰੀ ਆ।
ਤੋ ਮੈਂ ਅੱਜ ਜਿਹੜੇ ਅਧਿਕਾਰੀ ਸਾਡੇ ਸਾਹਮਣੇ ਆਏ ਬੈਠੇ ਆ, ਮੈਂ ਉਹਨਾਂ ਨੂੰ ਸੰਸਥਾ ਵੱਲੋਂ, ਤੁਹਾਡੇ ਵੱਲੋਂ, ਸਾਰਿਆਂ ਵੱਲੋਂ ਜੀ ਆਇਆਂ ਆਖਦਾ ਕਿ ਇਹਨਾਂ ਨੇ ਸਾਨੂੰ ਇਸ ਯੋਗ ਸਮਝਿਆ ਕਿ ਇਹ ਫੰਕਸ਼ਨ, ਇਹ ਕੰਪੀਟੀਸ਼ਨ ਇੱਥੇ ਕਰਵਾਇਆ ਜਾਵੇ। ਧੰਨਵਾਦ।
ਇਹ ਗੱਲ ਕਹੀ ਹੈ। ਬਾਕੀ ਸਰ, ਮੈਨੂੰ ਲੱਗਦਾ ਬਾਕੀ ਪੋਲਿਊਸ਼ਨ ਕੰਟਰੋਲ ਕਰਨ ਦੇ ਲਈ ਪੋਲਿਊਸ਼ਨ ਬੋਰਡ ਹੈਗਾ।
ਨਹੀਂ, ਠੀਕ ਠਾਕ।
ਜਿਹੜਾ ਦਿਮਾਗੀ ਪੋਲਿਊਸ਼ਨ ਹੈ, ਉਹ ਆਪਾਂ ਆਪ ਹੀ ਕੰਟਰੋਲ ਕਰਨਾ।
ਉਹ ਕਰ ਦੋ ਮੈਨੂੰ, ਰੋਜ਼ ਫੋਨ ਆ ਜਾਂਦਾ। ਤੁਸੀਂ ਗੱਲ ਕਰਕੇ ਮੈਨੂੰ ਦੱਸ ਦਿਓ।
ਉਹਦਾ ਹੱਲ ਆਪਣੇ ਕੋਲ ਹੀ ਹੈ, ਕਿਸੇ ਕੋਲ ਨਹੀਂ ਹੈ। ਤੇ ਬਾਕੀ ਇਹ ਸਭ ਤੋਂ ਵੱਡਾ ਅੱਜ ਦਾ ਪੋਲਿਊਸ਼ਨ ਬਣਿਆ ਹੋਇਆ ਕਿ ਸਾਡੇ ਦਿਮਾਗ ਵਿੱਚ ਜਿਹੜੀ ਚੀਜ਼ ਆ ਗਈ, ਅਸੀਂ ਉਹਦੇ ਮਗਰ ਲੱਗ ਜਾਂਦੇ ਹਾਂ।
ਸਟਰਾਜ਼ ਹੋ ਗਈਆਂ, ਡਿਸਪੋਜ਼ੇਬਲਸ ਹੋ ਗਏ, ਪਲੇਟਸ, ਕੌਲੀਆਂ, ਚਮਚ ਵਗੈਰਾ, ਇਹ ਸਾਰੇ ਸਾਰੇ ਆਪਣੇ ਡਿਸਪੋਜ਼ੇਬਲਸ ਆ ਜਾਂਦੇ ਨੇ ਜਿਹੜੇ ਆਪਾਂ ਇੱਕ ਟਾਈਮ ਯੂਜ਼ ਕਰਕੇ ਉਸ ਤੋਂ ਸਿੱਟ ਦਿੰਦੇ ਆ। ਆਪਾਂ ਨੂੰ ਇਹਨਾਂ ਦੀ ਵਰਤੋਂ ਨਹੀਂ ਕਰਨੀ ਚਾਹੀਦੀ because ਇਹ ਨਾਨ ਡੀਕੰਪੋਜ਼ੇਬਲ ਮਟੀਰੀਅਲਸ ਹੁੰਦੇ ਨੇ। ਇਹਨਾਂ ਦੀ ਜਗ੍ਹਾ ਆਪਾਂ ਨੂੰ ਵਰਤਣੇ ਚਾਹੀਦੇ ਨੇ ਆਪਣੇ ਪੇਪਰ ਜਿਹੜੇ ਹੁੰਦੇ ਨੇ, ਪੇਪਰ ਦੇ ਹੁੰਦੇ ਨੇ ਆਪਣੇ ਡਿਸਪੋਜ਼ੇਬਲਸ ਜਾਂ ਲੀਫ ਦੇ ਹੁੰਦੇ ਨੇ ਜਾਂ ਬੈਂਬੂਜ਼ ਦੇ ਬਣਦੇ ਹੁੰਦੇ ਨੇ, ਉਹ ਡਿਸਪੋਜ਼ੇਬਲ ਯੂਜ਼ ਕਰਨੇ ਚਾਹੀਦੇ ਨੇ। ਪੇਪਰ ਸਟਰਾਜ਼ ਯੂਜ਼ ਕਰਨੀ ਚਾਹੀਦੀਆਂ ਨੇ। ਆਪਾਂ ਨੂੰ ਜਿਹੜੇ ਕੈਰੀ ਬੈਗਸ ਨੇ, ਉਹ ਜੂਟ ਦੇ ਹੋ ਗਏ ਜਾਂ ਕਲੋਥ ਦੇ ਹੋ ਗਏ, ਉਹ ਆਪਾਂ ਨੂੰ ਯੂਜ਼ ਕਰਨੇ ਚਾਹੀਦੇ ਨੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਾਂ ਕਿ ਜਿਹੜੇ ਆਪਣੇ ਤੁਸੀਂ ਡਰਾਇੰਗ ਕੰਪੀਟੀਸ਼ਨ ਜਿਹੜਾ ਅੱਜ ਆਪਾਂ ਰਖਵਾਇਆ ਹੈਗਾ, ਉਸ ਦੇ ਵਿੱਚ ਇਸ ਥੀਮ ਨੂੰ ਧਿਆਨ ਰੱਖਦੇ ਹੋਏ ਹੀ ਤੁਸੀਂ ਡਰਾ ਕਰੋ। ਆਪਣਾ ਜਿਹੜਾ ਮੈਸੇਜ ਪੋਰਟਰੇ ਹੋਣਾ ਚਾਹੀਦਾ ਕਿ ਆਪਾਂ ਨੇ ਕੋਈ ਵੀ ਪਲਾਸਟਿਕ ਦਾ ਵਰਤੋਂ ਨਹੀਂ ਕਰਨਾ, ਪਲਾਸਟਿਕ ਕੈਰੀ ਬੈਗਸ ਦਾ ਜਾਂ ਸਿੰਗਲ ਯੂਜ਼ ਪਲਾਸਟਿਕ ਦਾ ਵਰਤੋਂ ਨਹੀਂ ਕਰਨਾ। Thank you.
ਨੇ ਸਪੈਸ਼ਲ ਤੌਰ ਦੇ ਉੱਤੇ ਆਪਣੀ ਜਿਹੜੀ ਮਟੀਰੀਅਲ ਹੈ, ਇਹ ਫ੍ਰੀ ਆਫ ਕਾਸਟ ਦੇ ਵਿੱਚ ਡਿਸਟਰੀਬਿਊਟ ਕੀਤਾ ਹੈ ਤੇ ਜਿਹੜੇ ਬੱਚੇ ਫਸਟ, ਸੈਕੰਡ, ਥਰਡ ਆਉਣਗੇ, ਉਹਨਾਂ ਨੂੰ ਸਪੈਸ਼ਲ ਤੌਰ ਦੇ ਉੱਤੇ ਸਨਮਾਨਿਤ ਵੀ ਕੀਤਾ ਜਾਵੇਗਾ ਤੇ ਬੱਚਿਆਂ ਨੂੰ ਖਾਸ ਤੌਰ ਦੇ ਉੱਤੇ ਸੁਚੇਤ ਕਰ ਰਹੇ ਨੇ ਕਿ ਵਾਤਾਵਰਨ ਨੂੰ ਕਿਵੇਂ ਸੰਭਾਲ ਕੇ ਰੱਖਣਾ ਹੈ ਤੇ ਕਿ ਸਪੈਸ਼ਲ ਇਹਨਾਂ ਵੱਲੋਂ ਸੰਦੇਸ਼ ਹੈ ਵੀ ਅਸੀਂ ਰੁੱਖ ਲਾਵਾਂਗੇ ਤਾਂ ਹੀ ਸਾਡੀ ਜ਼ਿੰਦਗੀ ਬਚੇਗੀ। Thank you.
Sir, ਇੱਕ ਜਾਂਦੇ ਜਾਂਦੇ ਗੱਲ ਕਰ ਲਈਏ ਜੀ, ਜਿਵੇਂ ਰੁੱਖਾਂ ਦੀ ਬਹੁਤ ਘਾਟ ਆ, ਜਿਵੇਂ ਆਪਾਂ ਕੋਈ ਰੋਡ ਬਣਾਉਣੇ ਆ, ਉਹਦੇ 'ਤੇ ਵੀ ਰੁੱਖਾਂ ਦੀ ਕ- ਕਟਾਈ ਹੋ ਜਾਂਦੀ ਹੈ, ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਪ੍ਰਦੂਸ਼ਣ ਤਾਂ ਕਈ ਤਰ੍ਹਾਂ ਦਾ ਜੀ, ਜਿਵੇਂ ਇਕੱਲੇ ਅ, ਰੁੱਖਾਂ ਦੀ ਘਾਟ ਕਾਰਨ ਵੀ ਆ, ਹੋਰ ਵੀ ਪ੍ਰਦੂਸ਼ਣ ਆ ਜੀ।
ਦੇਖੋ, ਜਿਹੜੇ ਰੁੱਖਾਂ ਨੂੰ ਆਪਾਂ ਸਾਰਿਆਂ ਦੀ ਹੀ ਰਿਸਪੌਂਸਿਬਿਲਿਟੀ ਹੈਗੀ ਹੈ, ਉਹ ਕਿਸੇ ਇੱਕ ਜਣੇ 'ਤੇ ਨਿਰਭਰ ਨਹੀਂ ਕਰਦਾ। ਆਪਾਂ ਨੂੰ ਸਾਰਿਆਂ ਨੂੰ ਹੀ, ਜੇ ਰੁੱਖ ਆਪਣੇ ਕੱਟਦੇ ਆ ਤਾਂ ਆਪਾਂ ਨੂੰ ਆਪਣੇ ਸਰਾਊਂਡਿੰਗਸ ਦੇ ਵਿੱਚ ਰੁੱਖ ਲਗਵਾਉਣੇ ਚਾਹੀਦੇ ਨੇ ਆਪਣੇ ਗਾਰਡਨ ਦੇ ਆਸੇ ਪਾਸੇ, ਤਾਂ ਕਿ ਆਪਣੀ ਜਿਹੜੀ ਸ਼ਾਰਟੇਜ ਵਗੈਰਾ ਉਸ ਦੀ ਨਾ ਹੋਵੇ। ਅਤੇ ਜਿਹੜੇ ਜਿਹੜੇ ਆਪਣੇ ਅਨਨੈਸੈਸਰੀਲੀ ਕੱਟੇ ਜਾਂਦੇ ਨੇ ਰੁੱਖ ਵਗੈਰਾ, ਟਰੀਜ਼ ਵਗੈਰਾ, ਅਤੇ ਉਹ ਆਪਾਂ ਨੂੰ ਨਹੀਂ ਕੱਟਣੇ ਚਾਹੀਦੇ। ਸਿਰਫ ਔਰ ਸਿਰਫ ਜਿੱਥੇ ਆਪਣਾ ਨਹੀਂ ਸਰਦਾ, ਉੱਥੋਂ ਦੀ ਹੀ ਆਪਾਂ ਨੂੰ ਸੋਚ ਸਮਝ ਕੇ ਬਹੁਤ ਕਰਨਾ ਚਾਹੀਦਾ ਅਤੇ ਬਾਕੀ ਆਪਾਂ ਨੂੰ ਖੁਦ ਨੂੰ ਵੀ ਪਲਾਂਟੇਸ਼ਨ ਵਗੈਰਾ ਕਰਦੀ ਰਹਿਣੀ ਚਾਹੀਦੀ।
ਕਈ ਵਾਰੀ ਜਦੋਂ ਕੋਈ ਰੋਡ ਦੇ ਕਿਨਾਰਿਆਂ 'ਤੇ ਜਾਂ ਕਿਤੇ ਵੀ ਉਹ ਅ, ਰੁੱਖ ਨੂੰ ਅੱਗਾਂ ਲਗਾਈਆਂ ਜਾਂਦੀਆਂ, ਜਿਵੇਂ ਥੱਲੇ ਸਰਕੜਾ ਹੁੰਦਾ ਜਾਂ ਹੋਰ, ਉਹਦੇ 'ਤੇ ਕੋਈ ਕਾਰਵਾਈ ਤਾਂ ਹੁੰਦੀ ਨਹੀਂ ਜੀ ਕਿਸੇ ਤਰ੍ਹਾਂ ਦੀ, ਉਹ ਲਗਾਤਾਰ ਉਵੇਂ ਹੀ ਲੱਗੀ ਜਾਂਦੀ ਹੈ ਜੀ।
ਨਹੀਂ,
ਇਹ ਇਹ ਵੀ ਤੁਹਾਡਾ ਮਤਲਬ ਬਣਦਾ ਹੀ ਹੈ ਪੰਜਾਬ ਅ, ਪ੍ਰਦੂਸ਼ਣ ਕੰਟਰੋਲ ਬੋਰਡ ਦਾ ਜੀ।
ਜੇ ਸਾਡੀ ਕੁਛ ਵੀ ਚੀਜ਼ ਸੂਚਨਾ ਦੇ ਵਿੱਚ ਆਉਂਦੀ ਹੈ, ਜੁਰਿਸਡਿਕਸ਼ਨ ਦੇ ਅੰਡਰ ਆਉਂਦੀ ਹੈ, ਤਾਂ ਉਸ 'ਤੇ ਜ਼ਰੂਰ ਕਾਰਵਾਈ ਕੀਤੀ ਜਾਂਦੀ ਹੈ। ਬਾਕੀ ਇੱਦਾਂ ਦੀ ਜੇ ਤੁਹਾਨੂੰ ਕਦੇ ਵੀ ਇਨ ਫਿਊਚਰ ਤੁਹਾਨੂੰ ਪਤਾ ਲੱਗਦਾ ਤਾਂ ਸਾਨੂੰ ਜ਼ਰੂਰ ਸੂਚਿਤ ਕੀਤਾ ਜਾਵੇ। ਅਤੇ ਬਟ ਜਿਹੜਾ ਹੈਗਾ ਰੁੱਖਾਂ ਨੂੰ, ਦਰੱਖਤਾਂ ਨੂੰ ਅੱਗ ਲੱਗਦੇ ਹੋਏ ਅਸੀਂ ਨਹੀਂ ਕਦੇ ਵੀ ਮਤਲਬ ਦੇਖਿਆ ਹੈਗਾ।
ਤੇ ਅੱਜ ਦੇ ਜਿਹੜੇ ਇੱਥੇ ਅਸੀਂ ਬਾਬਾ ਫਰੀਦ ਸੰਸਥਾ ਵੱਲੋਂ, ਕਿਉਂਕਿ ਸਮੇਂ-ਸਮੇਂ ਦੇ ਉਪਰਾਲੇ ਵਧੀਆ ਕਰਾਉਂਦੇ ਰਹਿੰਦੇ ਆ ਸਾਰਥਕ ਜਿਹੜੇ, ਤੇ ਇਹ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜਿਹੜਾ?
ਹਾਂਜੀ। ਬਾਬਾ ਫਰੀਦ ਦਾ ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਸਾਨੂੰ ਮੌਕਾ ਦਿੱਤਾ ਆਪਣੇ ਨਾਲ ਜੁਆਇਨ ਕਰਨ ਦਾ ਤੇ ਇਹ ਮੈਸੇਜ ਸਟੂਡੈਂਟਸ ਤੇ ਕਾਲਜ ਦੇ ਬੱਚਿਆਂ ਨੂੰ ਸਪਰੈਡ ਕੀਤਾ।